Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਮੁੱਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਏ ਬਿਕਰਮਜੀਤ ਸਿੰਘ ਮਜੀਠੀਏ ਦਾ। ਵਿਜੀਲੈਂਸ ਨੇ ਚੱਕ ਲਿਆ ਉਹਨੂੰ, ਕਿਉਂਕਿ 540 ਕਰੋੜ ਰੁਪਈਆ ਨਜਾਇਜ਼ ਲੈਣ ਦੇਣ ਹੋਇਆ। ਸੋ ਦੋਸਤੋ, ਆਪਾਂ ਨੇ ਅੱਜ ਦੀ ਵੀਡੀਓ ਜਿਹੜੀ ਇਹ ਬਣਾਉਣੀ ਹੈ ਮਜੀਠੀਏ ਦੇ ਪਿਛੋਕੜ ਦੇ ਬਾਰੇ, ਮਜੀਠੀਆ ਖਾਨਦਾਨ ਦੇ ਬਾਰੇ, ਇਹਦੇ ਬਜ਼ੁਰਗ ਪੁਰਖੇ ਕੀ ਕੁਝ ਕਰਦੇ ਰਹੇ ਤੇ ਇੱਥੇ ਤੱਕ ਕਿੱਕਣਾ ਪਹੁੰਚਿਆ ਇਹ। ਸਾਰੀ ਗੱਲਬਾਤ ਸੁਣਨ ਵਾਲੀ ਬੜੀ ਦਿਲਚਸਪ ਹੈ। ਮਜੀਠੀਏ ਸਰਦਾਰ ਕੌਣ ਸੀਗੇ, ਉਹਨਾਂ ਨੇ ਕੀ ਕੀ ਚੱਕਰਬਾਜ਼ੀਆਂ ਪਾਈਆਂ, ਕੱਲੀ ਕੱਲੀ ਗੱਲ ਦੱਸਾਂਗੇ ਇਹਨਾਂ ਦੇ ਬਾਰੇ। ਵੀਡੀਓ ਸਾਰੀ ਸੁਣਿਓ ਸ਼ੁਰੂ ਤੋਂ ਲੈ ਕੇ ਅੰਤ ਤੱਕ। ਸੋ ਚੈਨਲ ਜਿਨ੍ਹਾਂ ਵੀਰਾਂ ਭੈਣਾਂ ਨੇ ਹਾਲੇ ਤੱਕ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜਰੂਰ ਕਰ ਲਿਓ ਤੇ ਬੈਲ ਵਾਲਾ ਬਟਨ ਵੀ ਦੱਬ ਲਿਓ। ਤਾਂ ਗੁਰੂ ਪਿਆਰਿਓ, ਮਜੀਠੀਆ ਖਾਨਦਾਨ ਦੇ ਸਰਦਾਰਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਪਸਾਰ ਨੂੰ ਪਹਾੜੀ ਤੇ ਨੀਮ ਪਹਾੜੀ ਇਲਾਕਿਆਂ ਦੇ ਵਿੱਚ ਸੰਗਠਨ ਕਰਨ 'ਚ ਬਹੁਤ ਵੱਡਾ ਯੋਗਦਾਨ ਪਾਇਆ। ਇਸ ਖਾਨਦਾਨ ਦੇ ਦੇਸਾ ਸਿੰਘ ਅਤੇ ਲਹਿਣਾ ਸਿੰਘ ਮਜੀਠੀਆ ਬੜੇ ਨਾਮਵਰ ਜਰਨੈਲ ਤੇ ਪ੍ਰਬੰਧਕ ਸੀਗੇ। ਇੱਕ ਅੰਦਾਜ਼ੇ ਦੇ ਅਨੁਸਾਰ ਜਦੋਂ ਦੇਸਾ ਸਿੰਘ ਕਾਂਗੜੇ ਅਤੇ ਲਾਗਲੇ ਇਲਾਕਿਆਂ ਦਾ ਨਾਜ਼ਮ ਸੀ, ਲਾਹੌਰ ਦਰਬਾਰ ਦੇ ਲਗਾਨ ਵਿੱਚ 70,60,000 ਰੁਪਈਏ ਦਾ ਵਾਧਾ ਹੋਇਆ। ਤਾਂ ਦੇਸਾ ਸਿੰਘ ਦੀ ਮੌਤ ਦੇ ਬਾਅਦ ਉਹਦਾ ਪੁੱਤ ਲਹਿਣਾ ਸਿੰਘ ਨਾਜ਼ਮ ਬਣਿਆ। ਪ੍ਰਬੰਧਕੀ ਤੇ ਫੌਜੀ ਯੋਗਤਾ ਦੀ ਬਦੌਲਤ ਉਹ ਲਾਹੌਰ ਦਰਬਾਰ ਦਾ ਬਹੁਤ ਹੀ ਮਹੱਤਵਪੂਰਨ ਤੇ ਪ੍ਰਭਾਵਸ਼ਾਲੀ ਦਰਬਾਰੀ ਸੀ। ਸ਼ੇਰੇ ਪੰਜਾਬ ਦੇ ਅਕਾਲ ਚਲਾਣੇ ਤੋਂ ਬਾਅਦ ਲਹਿਣਾ ਸਿੰਘ ਨੇ ਆਪਣੇ ਆਪ ਨੂੰ ਦਰਬਾਰੀ ਸਾਜ਼ਿਸ਼ਾਂ ਤੋਂ ਦੂਰ ਰੱਖਿਆ, ਪਰ ਜਦੋਂ ਸ਼ੇਰ ਸਿੰਘ ਦੇ ਕਤਲ, ਜੋ ਕਿ 1844 ਈਸਵੀ 'ਚ ਹੋਇਆ ਸੀ, ਇਹ ਤੋਂ ਬਾਅਦ ਜੱਲੇ ਦੀ ਮਨਮਾਨੀ ਦੀ ਹਕੂਮਤ ਸ਼ੁਰੂ ਹੋਈ, ਤਾਂ ਆਲੇ ਦੁਆਲੇ ਦੇ ਖਤਰਿਆਂ ਨੂੰ ਭਾਂਪਦਿਆਂ ਲਹਿਣਾ ਸਿੰਘ ਮਜੀਠੀਏ ਨੇ ਬਨਾਰਸ ਵਿਖੇ ਆਪਣੀ ਰਿਹਾਇਸ਼ ਕਰ ਲਈ। ਡੋਗਰਾ ਸ਼ਾਸਕ ਹੀਰਾ ਸਿੰਘ ਨੇ ਲਹਿਣਾ ਸਿੰਘ ਦੀਆਂ ਜਗੀਰਾਂ ਜ਼ਬਤ ਕਰ ਲਈਆਂ। ਇੱਦਾਂ ਦਾ ਵਿਹਾਰ ਬਾਕੀ ਦੇ ਮਜੀਠੀਏ ਸਰਦਾਰਾਂ ਨਾਲ ਵੀ ਕੀਤਾ ਗਿਆ। ਆਮ ਕਰਕੇ ਮਜੀਠੀਏ ਖਾਲਸਾ ਲਾਹੌਰ ਦਰਬਾਰ ਦੇ ਵਫਾਦਾਰ ਰਹੇ ਸੀ। ਪਹਿਲੇ ਐਂਗਲੋ ਸਿੱਖ ਯੁੱਧ ਸਮੇਂ ਮਜੀਠੀਏ ਸਰਦਾਰ ਅੰਗਰੇਜ਼ਾਂ ਦੇ ਵਿਰੁੱਧ ਲੜੇ, ਪਰ ਦੂਜੇ ਯੁੱਧ ਸਮੇਂ ਸਰਦਾਰ ਮਿੱਤ ਸਿੰਘ ਅੰਗਰੇਜ਼ਾਂ ਵੱਲ ਹੋ ਗਿਆ। ਜਦੋਂ ਪੰਜਾਬ ਤੇ ਕਬਜ਼ਾ ਕਰਨ ਉਪਰੰਤ ਜੌਨ ਲਾਰੈਂਸ ਨੇ ਲਾਹੌਰ ਦਰਬਾਰ ਦੇ ਇਲਾਕੇ ਨੂੰ ਚਾਰ ਅਦਾਲਤੀ ਸ਼ਹਿਰਾਂ ਮਾ ਵੰਡਿਆ, ਤਾਂ ਉਹਨੇ ਸਰਦਾਰ ਲਹਿਣਾ ਸਿੰਘ ਦੇ ਅਧੀਨ ਮਾਝੇ ਦਾ ਇਲਾਕਾ ਜਿਹੜਾ, ਜਿਹਦੇ ਮਾ ਰਾਵੀ ਦਰਿਆ ਦਾ ਦੱਖਣੀ ਪੂਰਬੀ ਪਹਾੜੀ ਤੇ ਕਸੂਰ ਦਾ ਇਲਾਕਾ, ਇਹ ਕਰਤਾ ਸੀਗਾ। ਬਾਕੀ ਤਿੰਨ ਸ਼ਹਿਰਾਂ ਦਾ ਪ੍ਰਬੰਧ ਇਸ ਤਰ੍ਹਾਂ ਸੀ ਕਿ ਲਾਹੌਰ ਜ਼ਿਲ੍ਹਾ ਜਨਰਲ ਕਾਹਨ ਸਿੰਘ ਦੇ ਅਧੀਨ, ਚੱਕ ਦੁਆਬ ਰਾਮ ਸਿੰਘ ਜਲਾਲਵਾਲਾ ਦੇ ਅਧੀਨ, ਜੇਹਲਮ ਤੋਂ ਸਿੰਧ ਦਰਿਆ ਦਰਮਿਆਨ ਦਾ ਇਲਾਕਾ ਚਤਰ ਸਿੰਘ ਅਟਾਰੀ ਵਾਲੇ ਦੇ ਅਧੀਨ ਕਰਤਾ। ਮਤਲਬ ਲਹਿਣਾ ਸਿੰਘ ਮਜੀਠੀਆ ਜੌਨ ਲਾਰੈਂਸ ਦੇ ਵਿਸ਼ਵਾਸ ਪਾਤਰਾਂ ਵਿੱਚੋਂ ਇੱਕ ਸੀ। ਮਜੀਠੀਆ ਖਾਨਦਾਨ ਚੰਦ ਇੱਕ ਖਾਨਦਾਨ ਵਿੱਚੋਂ ਸੀ ਜਿਹਨੇ ਲਾਹੌਰ ਦਰਬਾਰ ਤੋਂ ਬਾਅਦ ਬਰਤਾਨਵੀ ਹਕੂਮਤ ਅਧੀਨ ਵੀ ਰਾਜਨੀਤਿਕ ਮਹੱਤਵ ਬਣਾਈ ਰੱਖਿਆ। ਮਹਾਰਾਜੇ ਦੇ ਲਾਹੌਰ ਦਰਬਾਰ ਦੀ ਸਥਾਪਤੀ ਤੋਂ ਪਹਿਲਾਂ ਹੀ ਇਸ ਖਾਨਦਾਨ ਨੇ ਮਜੀਠਾ ਕਸਬੇ ਨੂੰ ਰਾਜਨੀਤਿਕ ਤੇ ਪ੍ਰਬੰਧਕੀ ਗਤੀਵਿਧੀਆਂ ਦਾ ਕੇਂਦਰ ਬਣਾ ਲਿਆ ਸੀ। ਇਸ ਖਾਨਦਾਨ ਦੇ ਉੱਤਰਾਧਿਕਾਰੀ ਤਿੰਨ ਪਰਿਵਾਰਾਂ 'ਚ ਵੰਡੇ ਹੋਏ ਸੀ: ਸਰਦਾਰ ਨੌਧ ਸਿੰਘ, ਸਰਦਾਰ ਉਮਰਾਓ ਸਿੰਘ, ਸਰਦਾਰ ਬਲਵੀਰ ਸਿੰਘ। ਇਹਨਾਂ ਪਰਿਵਾਰਾਂ ਦੇ ਉੱਤਰਾਧਿਕਾਰੀਆਂ ਦੀਆਂ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਗਤੀਵਿਧੀਆਂ ਵੱਖਰੀਆਂ ਵੱਖਰੀਆਂ ਸੀਗੀਆਂ। ਲਾਹੌਰ ਦਰਬਾਰ ਦੇ ਸ਼ਾਸਨਕਾਲ ਦੇ ਵਿੱਚ ਮਜੀਠੀਆ ਖਾਨਦਾਨ ਦੇ ਉੱਤਰਾਧਿਕਾਰੀ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਅਹਿਲਕਾਰ ਸਨ। 1803 ਈਸਵੀ ਤੋਂ 1804 ਈਸਵੀ 'ਚ ਸਰਦਾਰ ਉੱਤਮ ਸਿੰਘ ਕੋਲ ਰੋਹਤਾਸ ਦਾ ਮਜ਼ਬੂਤ ਕਿਲ੍ਹਾ ਸੀ। ਇਹ ਕਿਲ੍ਹਾ ਸਰਦਾਰ ਚੜ੍ਹਤ ਸਿੰਘ ਨੇ ਅਫਗਾਨਾਂ ਕੋਲੋਂ ਜਿੱਤਿਆ ਸੀ। ਮਹਾਰਾਜਾ ਰਣਜੀਤ ਸਿੰਘ ਨੇ ਇਹ ਕਿਲ੍ਹਾ ਜ਼ਬਰਦਸਤੀ ਹਥਿਆ ਲਿਆ। ਉਹਨੇ ਧਨੀ ਦਾ ਸਾਰਾ ਇਲਾਕਾ ਵੀ ਆਪਣੇ ਕਬਜ਼ੇ 'ਚ ਲੈ ਲਿਆ ਸੀ। ਉੱਤਮ ਸਿੰਘ 1827 ਈਸਵੀ ਨੂੰ ਬੇਔਲਾਦਾ ਹੀ ਮਰ ਗਿਆ। ਮਹਾਰਾਜਾ ਰਣਜੀਤ ਸਿੰਘ ਨੇ ਉਹਦੇ ਮੁਤਬੰਨੇ ਪੁੱਤਰ ਅਤਰ ਸਿੰਘ ਨੂੰ ਰਾਵਲਪਿੰਡੀ ਦਾ ਨਾਜ਼ਮ ਬਣਾ ਦਿੱਤਾ। ਉੱਤਮ ਸਿੰਘ ਦੀ ਜਗੀਰ ਜ਼ਬਤ ਕਰਕੇ ਅਤਰ ਸਿੰਘ ਨੂੰ 28,000 ਰੁਪਏ ਦੀ ਸਨਦ, ਕਸਰਾ ਤੇ ਗੰਜਾ ਮਹਿਲ ਵਿਖੇ ਵੱਖਰੀ ਜਾਗੀਰ ਦਿੱਤੀ। ਅਤਰ ਸਿੰਘ ਹਜ਼ਾਰਾ ਵਿਖੇ 1843 ਈਸਵੀ ਨੂੰ ਸਵਰਗਵਾਸ ਹੋ ਗਿਆ। ਉਹਦਾ ਪੁੱਤ ਸੂਰਤ ਸਿੰਘ ਆਪਣੇ ਘੋੜਸਵਾਰਾਂ ਸਮੇਤ ਪਿਸ਼ਾਵਰ ਰਿਹਾ। ਜਦੋਂ ਰਾਜਾ ਲਾਲ ਸਿੰਘ ਨੇ ਬਤੌਰ ਮੰਤਰੀ ਸੂਰਤ ਸਿੰਘ ਤੋਂ ਜਿਹਲਮ ਦੀ ਜਗੀਰ ਲੈਣੀ ਚਾਹੀ ਤਾਂ ਸੂਰਤ ਸਿੰਘ ਨੇ ਇਨਕਾਰ ਕਰਤਾ, ਪਰ ਉਹਦੀ ਲਾਹੌਰ ਦਰਬਾਰ ਅੱਗੇ ਪੇਸ਼ ਨਾ ਗਈ। ਸੂਰਤ ਸਿੰਘ ਨੇ 1847 ਈਸਵੀ ਮਾ ਦੀਵਾਨ ਮੂਲ ਰਾਜ ਦੀ ਬਗਾਵਤ ਮਾ ਹਿੱਸਾ ਲਿਆ। 1848 ਈਸਵੀ ਸਰਦਾਰ ਚਤਰ ਸਿੰਘ ਦੇ ਕਹਿਣ ਤੇ ਸੂਰਤ ਸਿੰਘ 500 ਘੋੜਸਵਾਰਾਂ ਸਹਿਤ ਰਾਜਾ ਸ਼ੇਰ ਸਿੰਘ ਨੂੰ ਮਿਲਿਆ। ਰਾਜਾ ਸ਼ੇਰ ਸਿੰਘ ਸੂਰਤ ਸਿੰਘ ਦੇ ਕੱਦ ਕਾਠ ਤੇ ਲਿਆਕਤ ਤੋਂ ਬਹੁਤ ਪ੍ਰਭਾਵਿਤ ਹੋਇਆ। ਸੂਰਤ ਸਿੰਘ ਨੇ ਰਾਜਾ ਸ਼ੇਰ ਸਿੰਘ ਦੀ ਇੱਕ ਡਿਵੀਜ਼ਨ ਦੀ ਕਮਾਂਡ ਦੀ ਅਗਵਾਈ ਕਰੀ ਤੇ ਅੰਗਰੇਜ਼ਾਂ ਵਿਰੁੱਧ ਲੜਦਾ ਰਿਹਾ। ਉਹਨੇ ਲੁੱਟਮਾਰ ਵੀ ਕੀਤੀ। ਅੰਗਰੇਜ਼ਾਂ ਨੇ ਉਹਦੀ 22,000 ਰੁਪਏ ਸਾਲਾਨਾ ਜਾਗੀਰ ਜ਼ਬਤ ਕਰ ਲਈ। ਇੱਥੋਂ ਉਹ ਬਨਾਰਸ ਚਲੇ ਗਿਆ, ਜਿੱਥੇ ਉਹਨੇ 770 ਰੁਪਏ ਸਾਲਾਨਾ ਪੈਨਸ਼ਨ ਤੇ ਗੁਜ਼ਾਰਾ ਕਰਿਆ। ਸਰਦਾਰ ਸੂਰਤ ਸਿੰਘ ਨੇ 1857 ਦੇ ਗਦਰ ਸਮੇਂ ਬਨਾਰਸ 'ਚ ਸਿੱਖਾਂ ਨੂੰ ਬਗਾਵਤ ਕਰਨ ਤੋਂ ਰੋਕਿਆ ਸੀ। ਆਪਣੇ ਫੌਜੀ ਦਸਤੇ ਸਮੇਤ ਅੰਗਰੇਜ਼ੀ ਫੌਜਾਂ ਦੀ ਇਹਨੇ ਮਦਦ ਕਰੀ, ਪਰ ਇਹ ਫੱਟੜ ਹੋ ਗਿਆ। ਅੰਗਰੇਜ਼ ਹਕੂਮਤ ਨੇ ਇਹਨੂੰ 4800 ਰੁਪਏ ਦੀ ਪੈਨਸ਼ਨ ਤੇ ਜ਼ਿਲ੍ਹਾ ਗੋਰਖਪੁਰ ਦੇ ਧੁਮਰੀ ਇਲਾਕੇ ਦੇ ਵਿੱਚ ਸਥਾਈ ਜਗੀਰ ਦਿੱਤੀ। 1857 ਈਸਵੀ ਨੂੰ ਇਹਨੂੰ ਆਨਰੇਰੀ ਮੈਜਿਸਟ੍ਰੇਟ ਲਾ ਦਿੱਤਾ ਗਿਆ। ਸੰਨ 1861 ਈਸਵੀ ਨੂੰ ਉਹ ਵਾਪਸ ਮਜੀਠੇ ਆ ਗਿਆ। 1877 ਈਸਵੀ ਮਾ ਉਹਨੂੰ ਦਿੱਲੀ ਦਰਬਾਰ ਨੇ ਰਾਜੇ ਦੇ ਖਿਤਾਬ ਨਾਲ ਸਨਮਾਨਿਤ ਕਰਿਆ ਤੇ CSI ਦਾ ਖਿਤਾਬ ਵੀ ਦਿੱਤਾ। 1887 ਈਸਵੀ ਨੂੰ ਇਹ ਮਜੀਠਾ ਵਿਖੇ ਆਪਣੇ ਦੋ ਪੁੱਤਰਾਂ ਅਮਰਾਓ ਸਿੰਘ ਤੇ ਸੁੰਦਰ ਸਿੰਘ ਨੂੰ ਛੱਡ ਕੇ ਮਰ ਗਿਆ।
ਰਾਜ ਦਰਬਾਰ 'ਚ ਬੈਠਣ ਦਾ ਰੁਤਬਾ ਸੂਰਤ ਸਿੰਘ ਦੇ ਵੱਡੇ ਪੁੱਤਰ ਅਮਰਾਓ ਸਿੰਘ ਨੂੰ ਮਿਲਿਆ। ਪਿਤਾ ਦੀ ਐਸਟੇਟ ਨੂੰ ਸੰਭਾਲਣ 'ਚ ਦੋਨੋਂ ਪੁੱਤਰ ਕੁਸ਼ਲ ਨਹੀਂ ਸਨ, ਇਸ ਲਈ ਇਹਨਾਂ ਦੀ ਐਸਟੇਟ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਕੈਪਟਨ ਗੁਲਾਬ ਸਿੰਘ ਅਟਾਰੀ ਵਾਲੇ ਨੂੰ ਸੌਂਪੀ ਗਈ। 1887 ਈਸਵੀ 'ਚ ਕੈਪਟਨ ਦੀ ਮੌਤ ਉਪਰੰਤ ਇਹਨਾਂ ਦਾ ਸਾਰਾ ਜੋ ਪ੍ਰਬੰਧ ਸੀ ਅੰਮ੍ਰਿਤਸਰ ਦੇ ਵਕੀਲ ਲਾਲਾ ਗੁਰਮੁਖ ਰਾਏ ਨੂੰ ਦਿੱਤਾ ਗਿਆ। ਨਵੰਬਰ 1882 ਮਾ ਦੋਵੇਂ ਉੱਤਰਾਧਿਕਾਰੀਆਂ ਨੂੰ ਸਰਕਾਰੀ ਸਕੂਲ ਮਾ ਦਾਖਲ ਕਰਵਾਇਆ ਗਿਆ ਅੰਮ੍ਰਿਤਸਰ। ਤਾਂ ਇਹਨਾਂ ਦੀ ਪੜ੍ਹਾਈ ਲਈ ਦੋਨਾਂ ਨੂੰ ਐਚੀਸਨ ਕਾਲਜ ਲਾਹੌਰ 'ਚ ਦਾਖਲ ਕਰਵਾਇਆ ਗਿਆ। ਸੰਨ 1883 ਈਸਵੀ ਮਾ ਅਮਰਾਓ ਸਿੰਘ ਦਾ ਵਿਆਹ ਕੈਪਟਨ ਗੁਲਾਬ ਸਿੰਘ ਦੀ ਕੁੜੀ ਨਾਲ ਹੋਇਆ। ਅਮਰਾਓ ਸਿੰਘ ਦੇ ਵੱਡੇ ਪੁੱਤਰ ਬਲਰਾਮ ਸਿੰਘ ਦਾ ਵਿਆਹ ਮਹਾਰਾਜਾ ਪਟਿਆਲੇ ਦੀ ਭਤੀਜੀ ਨਾਲ ਹੋਇਆ। ਸੰਨ 1922 ਨੂੰ ਅਮਰਾਓ ਸਿੰਘ ਮਰ ਗਿਆ। ਹੁਣ ਗੱਲ ਕरें ਸੁੰਦਰ ਸਿੰਘ ਮਜੀਠੀਏ ਦੀ। ਸੁੰਦਰ ਸਿੰਘ ਮਜੀਠੀਆ, ਜਿਹਦਾ ਕਿ 1872 ਤੋਂ ਲੈ ਕੇ 1941 ਤੱਕ ਕਾਲ ਸੀਗਾ, ਇਹਨੇ ਮਜੀਠੀਏ ਖਾਨਦਾਨ ਨੂੰ ਸਿੱਖ ਧਰਮ ਤੇ ਰਾਜਨੀਤੀ ਦਾ ਧੁਰਾ ਬਣਾਇਆ। ਜਿਵੇਂ ਕਿ ਆਪਾਂ ਨੇ ਨੋਟ ਕਰਿਆ ਕਿ ਇਸ ਖਾਨਦਾਨ ਦੇ ਸਮਕਾਲੀ ਰਈਸ ਖਾਨਦਾਨ ਜਿਵੇਂ ਕਿ ਅਟਾਰੀ ਵਾਲੇ, ਇਹਨਾਂ ਨਾਲ ਚੰਗੇ ਸੰਬੰਧ ਬਣ ਚੁੱਕੇ ਸੀਗੇ। ਸੁੰਦਰ ਸਿੰਘ ਮਜੀਠੀਏ ਦਾ ਪਹਿਲਾ ਵਿਆਹ ਮਹਾਰਾਜਾ ਫਰੀਦਕੋਟ ਦੇ ਸੰਬੰਧੀਆਂ ਦੇ ਵਿੱਚ ਹੋਇਆ, ਪਰ ਇਹਦੀ ਜਿਹੜੀ ਘਰ ਵਾਲੀ ਸੀਗੀ ਇਹਦੀ ਛੇਤੀ ਉਹ ਮੌਤ ਹੋ ਗਈ ਤੇ ਇਹਦੀ ਦੂਜੀ ਸ਼ਾਦੀ 1894 ਈਸਵੀ 'ਚ ਸਰਦਾਰ ਅਤਰ ਸਿੰਘ ਭਦੌੜ ਦੀ ਲੜਕੀ ਨਾਲ ਹੋਈ। ਇਹਨਾਂ ਸਬੰਧਾਂ ਨੇ ਮਜੀਠੀਆ ਖਾਨਦਾਨ ਦਾ ਹੋਰ ਮਾਣ ਵਧਾਇਆ, ਸਗੋਂ ਨਵੀਨ ਸਿੱਖ ਰਾਜਨੀਤੀ ਵਿੱਚ ਐਂਟਰ ਕਰਨ ਦਾ ਮੌਕਾ ਵੀ ਇਹਨਾਂ ਨੂੰ ਮਿਲ ਗਿਆ। ਇਹ ਸਰਦਾਰ ਅਤਰ ਸਿੰਘ ਸੀ ਜਿਹਨੇ ਸੁੰਦਰ ਸਿੰਘ ਮਜੀਠੀਏ ਨੂੰ ਸਿੰਘ ਸਭਾ ਲਹਿਰ ਮਾ 1894 ਈਸਵੀ ਦੇ ਸਾਲ 'ਚ ਸਰਗਰਮ ਹੋਣ ਦੀ ਪ੍ਰੇਰਨਾ ਦਿੱਤੀ ਸੀ ਔਰ ਉਹ ਸਿੰਘ ਸਭਾ ਅੰਮ੍ਰਿਤਸਰ ਦਾ ਸੈਕਟਰੀ ਬਣ ਗਿਆ। ਅਗਲੇ ਸਾਲ ਉਹ ਖਾਲਸਾ ਕਾਲਜ ਅੰਮ੍ਰਿਤਸਰ ਦੀ ਕੌਂਸਲ ਦਾ ਮੈਂਬਰ ਬਣ ਗਿਆ ਔਰ ਇਹਨੇ ਖਾਲਸਾ ਕਾਲਜ ਦੀਆਂ ਕਈ ਇਮਾਰਤਾਂ ਦੀ ਉਸਾਰੀ ਵੀ ਕਰਵਾਈ ਤੇ ਮਾਲੀ ਤੌਰ ਤੇ ਮਜ਼ਬੂਤ ਕਰਨ 'ਚ ਵੀ ਬੜਾ ਕਹਿੰਦੇ ਯੋਗਦਾਨ ਪਾਇਆ। 20ਵੀਂ ਸਦੀ ਦੇ ਸ਼ੁਰੂ ਦੇ ਦਹਾਕਿਆਂ 'ਚ ਇਹ ਕਾਲਜ ਓਰੀਐਂਟਲ ਸਿੱਖਿਆ ਤੇ ਭਾਸ਼ਾਵਾਂ ਦੇ ਅਧਿਐਨ ਦਾ ਕੇਂਦਰ ਬਣ ਗਿਆ ਤਾ। ਸੁੰਦਰ ਸਿੰਘ 1902 ਤੋਂ 1912 ਤੱਕ ਇਸ ਕਾਲਜ ਦੀ ਪ੍ਰਬੰਧਕੀ ਕਮੇਟੀ ਦਾ ਸਕੱਤਰ ਤੇ 1920 ਤੋਂ 1941 ਤੱਕ ਖਾਲਸਾ ਕਾਲਜ ਦੀ ਕੌਂਸਲ ਦਾ ਪ੍ਰਧਾਨ ਰਿਹਾ। ਨਾਲ ਦੀ ਨਾਲ ਇਹਨੇ ਸਮਾਜਿਕ ਤੇ ਵਿੱਦਿਅਕ ਸੁਧਾਰਾਂ ਦੇ ਵੱਲ ਕਾਫੀ ਧਿਆਨ ਦਿੱਤਾ। ਸੁੰਦਰ ਸਿੰਘ ਮਜੀਠੀਆ ਸੰਤ ਲਖਵੀਰ ਸਿੰਘ ਦਾ ਪ੍ਰਸ਼ੰਸਕ ਸੀ। ਸੰਤ ਲਖਵੀਰ ਸਿੰਘ 1860 ਈਸਵੀ ਨੂੰ ਮੁਸਲਿਮ ਪਰਿਵਾਰ 'ਚ ਪੈਦਾ ਹੋਇਆ ਤਾ ਔਰ ਇਹਦਾ ਨਾਮ ਕਰੀਮ ਬਖਸ਼ ਸੀਗਾ। ਸਿੰਘ ਸਭਾ ਭਸੌੜ ਦੇ ਯਤਨਾਂ ਦੇ ਨਾਲ ਉਹ ਅੰਮ੍ਰਿਤ ਛਕ ਕੇ ਸੰਤ ਲਖਵੀਰ ਸਿੰਘ ਦੇ ਨਾਂ ਦੇ ਨਾਲ ਪ੍ਰਸਿੱਧ ਹੋ ਗਿਆ। ਜੂਨ 1903 ਈਸਵੀ ਨੂੰ ਉਹਦੇ ਸਾਰੇ ਪਰਿਵਾਰ ਦੇ ਮੈਂਬਰ ਸਿੰਘ ਸੱਜ ਗਏ। ਕਰੀਮ ਬਖਸ਼ ਦੇ ਪੁੱਤਰ ਮਤਾਬ ਸਿੰਘ ਨੇ ਖਾਲਸਾ ਬਰਾਦਰੀ ਦੀ ਸਥਾਪਨਾ ਕਰੀ ਔਰ ਇਹਦੀ ਸਥਾਪਨਾ ਦਾ ਸਾਲ 1907 ਜਾਂ 1914 ਮੰਨਿਆ ਜਾਂਦਾ, ਇਹ ਵਿਵਾਦਤ ਵਿਸ਼ਾ ਹੈ। ਖਾਲਸਾ ਬਰਾਦਰੀ ਨੂੰ ਚੀਫ ਖਾਲਸਾ ਦੀਵਾਨ ਦੀ ਪੂਰੀ ਹਮਾਇਤ ਸੀ ਔਰ ਉਹ ਚੀਫ ਖਾਲਸਾ ਦੀਵਾਨ ਦੀ ਸਥਾਪਨਾ ਕਰਨ ਵਾਲੇ ਮੋਢੀ ਆਗੂਆਂ ਵਿੱਚੋਂ ਸੀ।
ਉਹ ਇਸ ਦੀਵਾਨ ਦੀ ਕਮੇਟੀ ਦਾ 1902 ਤੋਂ 1920 ਤੇ ਫਿਰ 1934 ਤੋਂ 1937 ਤੱਕ ਲਗਾਤਾਰ ਸੈਕਟਰੀ ਰਿਹਾ ਔਰ ਉਹ ਤੋਂ ਬਾਅਦ ਇਹ ਸਰਬ ਹਿੰਦ ਸਿੱਖ ਵਿੱਦਿਅਕ ਕਾਨਫਰੰਸ ਦਾ ਬਾਨੀ ਵੀ ਸੀ। ਇਹਨੇ ਇਸ ਕਾਨਫਰੰਸ ਦੀਆਂ ਸਾਲਾਨਾ ਇਕੱਤਰਤਾਵਾਂ ਦੀ ਕਈ ਵਾਰ ਪ੍ਰਧਾਨਗੀ ਕਰੀ ਔਰ ਇਹਦੀ ਅਗਵਾਈ ਦੇ ਅਧੀਨ ਅੰਮ੍ਰਿਤਸਰ ਸੈਂਟਰ ਖਾਲਸਾ ਯਤੀਮਖਾਨਾ, ਜੋ ਕਿ 1904 ਦੇ ਵਿੱਚ ਖੁੱਲ੍ਹਿਆ ਸੀ, ਖਾਲਸਾ ਪ੍ਰਚਾਰਕ ਵਿਦਿਆਲਾ ਤੇ ਸੈਂਟਰ ਖਾਲਸਾ ਹਸਪਤਾਲ 1915 ਸਥਾਪਿਤ ਹੋਏ ਔਰ ਇਹ ਪੰਜਾਬ ਐਂਡ ਸਿੰਧ ਬੈਂਕ the chairman ਵੀ ਰਿਹਾ। 1857 ਤੋਂ ਚੱਲੀ ਆ ਰਹੀ ਰਾਜਪ੍ਰਸਤੀ ਰਵਾਇਤ ਨੂੰ ਸੁੰਦਰ ਸਿੰਘ ਮਜੀਠੀਏ ਨੇ ਬੜੀ ਇਮਾਨਦਾਰੀ ਨਾਲ ਨਿਭਾਇਆ। ਇਹਦੀ ਸਰਪ੍ਰਸਤੀ ਦੇ ਅਧੀਨ ਸਿੱਖ ਸੰਸਥਾਵਾਂ ਰਾਜਪ੍ਰਸਤੀ ਦੀਆਂ ਬਰਕਤਾਂ ਦਾ ਪਾਠ ਸਿੱਖ ਨੌਜਵਾਨ ਪੀੜ੍ਹੀ ਨੂੰ ਪੜ੍ਹਾਉਂਦੀਆਂ ਰਹੀਆਂ, ਜਿਹਦੇ ਫਲਸਰੂਪ ਬਰਤਾਨਵੀ ਹਕੂਮਤ ਨੇ 1911 ਈਸਵੀ ਨੂੰ ਸਰਦਾਰ ਬਹਾਦਰ ਦੇ ਖਿਤਾਬ ਨਾਲ ਇਹਨੂੰ ਨਿਵਾਜਿਆ ਤੇ ਵਾਇਸਰਾਏ ਲੈਜਿਸਲੇਟਿਵ ਕੌਂਸਲ ਦਾ ਮੈਂਬਰ ਵੀ ਨਾਮਜ਼ਦ ਕਰਿਆ। ਫਿਰ ਉਹਨੂੰ ਗਵਰਨਰ ਜਨਰਲ ਦੀ ਕੌਂਸਲ ਦਾ ਮੈਂਬਰ ਨਾਮਜ਼ਦ ਕੀਤਾ ਗਿਆ। ਇਹਨੇ ਪਹਿਲੇ ਵਿਸ਼ਵ ਯੁੱਧ ਲਈ ਵਾਰ ਫੰਡ ਵਿੱਚ ਹਿੱਸਾ ਪਾਇਆ ਔਰ ਇਹਨੇ ਰੋਲਟ ਬਿੱਲ ਅਤੇ ਇੰਡੈਮਨਿਟੀ ਬਿੱਲ ਨੂੰ ਪਾਸ ਕਰਨ ਮਾ ਮਦਦ ਕਰੀ ਤੀ ਅੰਗਰੇਜ਼ਾਂ ਦੀ। 1919 ਦੇ ਜਲਿਆਂਵਾਲੇ ਬਾਗ ਦੇ ਸਾਕੇ ਦੀ ਜ਼ਿੰਮੇਵਾਰੀ ਦੀ ਚਰਚਾ ਕਰਦਿਆਂ ਇਸ ਬੰਦੇ ਨੇ ਲੈਫਟੀਨੈਂਟ ਗਵਰਨਰ ਅਡਵਾਇਰ ਤੇ ਡਾਇਰ ਦਾ ਪੱਖ ਪੂਰਿਆ ਤਾ। ਹੁਣ ਸੁਣ ਲਓ ਤੁਸੀਂ ਇਹਦੀ ਗੱਲਬਾਤ। ਇਹ ਵੀ ਅੰਗਰੇਜ਼ਾਂ ਦਾ ਪਿੱਠੂ ਸੀ। ਸਰਕਾਰ ਨੇ ਇਹਨੂੰ 1920 ਚ ਗੁਰਦੁਆਰਾ ਬੋਰਡ ਦਾ ਤੇ ਬਾਅਦ ਮਾ SGPC ਦਾ ਪ੍ਰਧਾਨ ਇਸ ਲਈ ਨਾਮਜ਼ਦ ਕੀਤਾ ਕਿ ਇਹ ਸੰਗਠਨ ਸਰਕਾਰ ਪੱਖੀ ਰਹਿ ਸਕੇ। ਹਾਂਜੀ, ਸਰਕਾਰ ਨੇ ਇਹਨੂੰ 1920 ਮਾ ਕਹਿ ਲਈਏ ਵੀ Companion of the Indian Empire CIE ਤੇ 1926 ਈਸਵੀ ਨੂੰ ਨਾਈਟਹੁੱਡ ਦਾ ਖਿਤਾਬ ਦਿੱਤਾ। ਪੰਜਾਬ ਯੂਨੀਵਰਸਿਟੀ ਲਾਹੌਰ ਨੇ ਇਹਨੂੰ doctor of oriental learning the honorary degree ਦਿੱਤੀ ਔਰ ਆਪਣੇ ਹਮਖਿਆਲ ਰਈਸ ਆਗੂਆਂ ਦੀ ਮਦਦ ਨਾਲ ਇਹਨੇ ਖਾਲਸਾ ਨੈਸ਼ਨਲ ਪਾਰਟੀ ਫਿਰ ਖੜ੍ਹੀ ਕਰੀ। 1936 ਮਾ ਉਹਨੇ ਪੰਜਾਬ ਲੈਜਿਸਲੇਟਿਵ ਅਸੈਂਬਲੀ ਦੇ ਮੈਂਬਰ ਦੀ ਚੋਣ ਜਿੱਤੀ ਤੇ ਯੂਨੀਅਨਿਸਟ ਸਰਕਾਰ ਦੇ ਰੈਵਨਿਊ ਮਿਨਿਸਟਰ ਬਣਿਆ ਹੈ ਔਰ ਆਪਣੇ ਪਰਲੋਕ ਗਮਨ ਤੱਕ 1941 ਈਸਵੀ ਤੱਕ ਉਹ ਇਸ ਅਹੁਦੇ ਤੇ ਬਿਰਾਜਮਾਨ ਰਿਹਾ। ਹਾਂਜੀ, ਇਹ ਉਹੀ ਸੁੰਦਰ ਸਿੰਘ ਮਜੀਠੀਆ ਜਿਹਦੇ ਉੱਤੇ ਦੋਸ਼ ਲੱਗਦੇ ਆ ਵੀ ਇਹਦੇ ਘਰੇ ਡਾਇਰ ਨੇ ਡਿਨਰ ਕਰਿਆ ਤਾ, ਪਰ ਇਹਨੇ ਕਹਿ ਲਈਏ ਵੀ ਇਸ ਚੀਜ਼ ਜਲਿਆਂਵਾਲੇ ਬਾਗ ਦੀ ਜਿਹੜੀ ਘਟਨਾ ਸੀ ਇਹਨੂੰ ਪੱਖ 'ਚ ਭੁਗਤਿਆ ਸੀ ਅੰਗਰੇਜ਼ਾਂ ਦੇ, ਜੋ ਕਿ ਬੜੀ ਸ਼ਰਮਨਾਕ ਗੱਲ ਆ। ਹਾਂਜੀ, ਸੋ ਇਹ ਇਹਦੇ ਪੁਰਖੇ ਸੀਗੇ ਮਜੀਠੀਏ ਦੇ। ਸੋ ਖੈਰ ਅੱਗੇ ਕਰਦੇ ਗੱਲ। ਸਰਦਾਰ ਦਿਆਲ ਸਿੰਘ ਮਜੀਠੀਆ ਇਹ ਸ਼ੇਰੇ ਪੰਜਾਬ ਦੇ ਲਾਹੌਰ ਦਰਬਾਰ ਦੇ ਉਹਨਾਂ ਪ੍ਰਤਿਸ਼ਠ ਖਾਨਦਾਨਾਂ ਵਿੱਚੋਂ ਇੱਕ ਤਾ ਜਿਹਨੇ ਨਵੀਂ ਦਿਸ਼ਾ ਵੱਲ ਤੁਰਨ ਦਾ ਫੈਸਲਾ ਲਿਆ। ਸ਼ੇਰੇ ਪੰਜਾਬ ਨੇ ਉਹਦੇ ਪਿਤਾ ਸਰਦਾਰ ਲਹਿਣਾ ਸਿੰਘ ਮਜੀਠੀਏ ਦੀ ਬਹਾਦਰੀ ਤੇ ਵਿਦਵਤਾ ਦੀ ਕਦਰ ਕਰੀ ਤੇ ਅਨੇਕਾਂ ਖਿਤਾਬਾਂ ਜਾਣੀ ਕਿ ਉੱਜਲ ਦੀਦਾਰ, ਨਿਰਮਲ ਬੁੱਧ, ਸਰਦਾਰੇ ਬਾ ਵਕਾਰ ਇਹਨਾਂ ਦੇ ਨਾਲ ਨਿਵਾਜਿਆ।
ਅੰਗਰੇਜ਼ ਸਰਕਾਰ ਵੀ ਸਰਦਾਰ ਲਹਿਣਾ ਸਿੰਘ ਦੀ ਲਿਆਕਤ ਦੀ ਕਦਰ ਕਰਦੀ ਸੀ। ਉਹਦੀ ਸਲਾਹ ਤੇ ਸਰਕਾਰ ਨੇ ਸਰਦਾਰ ਜੋਧ ਸਿੰਘ ਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਸਰਬਰਾਹ ਨਿਯੁਕਤ ਕਰਿਆ ਤਾ। ਸਰਦਾਰ ਲਹਿਣਾ ਸਿੰਘ ਦੇ ਸਰਕਾਰ ਨਾਲ ਚੰਗੇ ਸਬੰਧ ਹੋਣ ਦੇ ਬਾਵਜੂਦ ਵੀ ਉਹਨੇ ਲਾਹੌਰ ਦੀ ਬਜਾਏ ਵਾਰਾਣਸੀ ਦੇ ਵਿੱਚ ਆਪਣਾ ਨਿਵਾਸ ਕਰਨ ਦਾ ਫੈਸਲਾ ਕਰਿਆ। ਸ਼ਾਇਦ ਉਹ ਆਪਣੇ ਆਪ ਨੂੰ ਲਾਹੌਰ ਦਰਬਾਰ ਦੀ ਗੰਧਲੀ ਰਾਜਨੀਤੀ ਤੋਂ ਦੂਰ ਰੱਖਣਾ ਬਿਹਤਰ ਸਮਝਦਾ ਸੀ। ਵਾਰਾਣਸੀ 'ਚ ਸੰਨ 1848 ਨੂੰ ਉਹਦਾ ਪੁੱਤਰ ਦਿਆਲ ਸਿੰਘ ਮਜੀਠੀਆ ਜਿਹੜਾ ਇਹਦਾ ਜਨਮ ਹੋਇਆ, ਪਰ ਦਿਆਲ ਸਿੰਘ ਅਜੇ 6 ਸਾਲਾਂ ਦਾ ਹੀ ਤਾ ਜਦ ਉਹਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ। ਦਿਆਲ ਸਿੰਘ ਦੇ ਜੀਵਨ 'ਚ ਇਹ ਬਹੁਤ ਔਖੀ ਘੜੀ ਸੀ। ਉਹਦੇ ਪਰਿਵਾਰ ਨੂੰ ਜੱਦੀ ਕਸਬੇ ਰਾਜਾ ਸੰਸੀ ਮਾ ਵਾਪਸ ਆਉਣਾ ਪਿਆ। ਉਹਦੇ ਬਚਪਨ ਵਿੱਚ ਰੌਸ਼ਨੀ ਦੀ ਕਿਰਨ ਉਦੋਂ ਜਗੀ ਜਦੋਂ ਉਹਨੂੰ ਰਵਾਇਤੀ ਸਿੱਖਿਆ ਦੇਣ ਦੀ ਬਜਾਏ ਉਹਦੀ ਦੇਖਭਾਲ ਅਤੇ ਸਿੱਖਿਆ ਲਈ ਇੱਕ ਅੰਗਰੇਜ਼ ਬੀਬੀ ਗੁਰਮੈਸ ਇਹਨੂੰ ਰੱਖਿਆ ਗਿਆ। ਦੂਜੀ ਰੌਸ਼ਨੀ ਦੀ ਕਿਰਨ ਉਦੋਂ ਜਗੀ ਜਦੋਂ ਇਹਨੂੰ ਮਿਸ਼ਨ ਸਕੂਲ ਅੰਮ੍ਰਿਤਸਰ ਮਾ ਦਾਖਲ ਕਰਵਾਇਆ ਗਿਆ। ਇਸ ਸਕੂਲ ਦਾ ਵਾਤਾਵਰਨ ਰਵਾਇਤੀ ਨਹੀਂ ਸੀ। ਸਕੂਲ ਦੇ ਪ੍ਰਬੰਧਕਾਂ ਤੇ ਅਧਿਆਪਕਾਂ ਦਾ ਮਸੀਹੀ ਜੀਵਨ ਸੀ, ਯਾਨੀ ਕਿ ਕ੍ਰਿਸਚਨ ਸੀਗੇ। ਔਰ ਇਸ ਹਾਲਾਤਾਂ ਨੇ ਨੌਜਵਾਨ ਦਿਆਲ ਸਿੰਘ ਦੇ ਮਨ 'ਚ ਪੱਛਮੀ ਵਿੱਦਿਆ ਤੇ ਸੱਭਿਆਚਾਰ ਜਾਣਨ ਦੀ ਬੜੀ ਉਤਸੁਕਤਾ ਵਧਾ ਦਿੱਤੀ ਔਰ ਇਹਨੂੰ ਅੰਗਰੇਜ਼ੀ ਭਾਸ਼ਾ ਦੇ ਮਹੱਤਵ ਦੀ ਸਮਝ ਪਈ। ਲੰਡਨ ਦੇ ਵਿੱਚ ਇਹ ਉੱਚੀ ਵਿੱਦਿਆ ਇਹਨੇ ਹਾਸਲ ਕਰੀ ਤੇ ਦਿਆਲ ਸਿੰਘ ਨੂੰ ਅੰਗਰੇਜ਼ੀ ਭਾਸ਼ਾ ਤੇ ਵੈਸਟਰਨ ਕਲਚਰ ਦਾ ਪ੍ਰਵਕਤਾ ਬਣਿਆ ਇਹ। ਲੰਡਨ ਦੀ ਵਾਪਸੀ ਤੋਂ ਉਪਰੰਤ ਸਰਦਾਰ ਦਿਆਲ ਸਿੰਘ ਮਜੀਠੀਏ ਨੇ ਲਾਹੌਰ ਸ਼ਹਿਰ ਰਿਹਾਇਸ਼ ਲਈ ਚੁਣਿਆ। ਅੰਗਰੇਜ਼ੀ ਹਕੂਮਤ ਦੇ ਅਧੀਨ ਲਾਹੌਰ ਸ਼ਹਿਰ ਨਵੀਨ ਵਿੱਦਿਆ ਤੇ ਪੱਛਮੀ ਸੱਭਿਆਚਾਰ ਦਾ ਕੇਂਦਰ ਬਣਿਆ ਰਿਹਾ। ਤਾਂ ਉਚੇਰੀ ਵਿੱਦਿਆ ਲਈ ਸਕੂਲ, ਕਾਲਜ, ਪ੍ਰੋਫੈਸ਼ਨਲ ਪੜ੍ਹਾਈ ਤੇ ਸਿਖਲਾਈ ਦੀਆਂ ਸੰਸਥਾਵਾਂ ਸਥਾਪਿਤ ਹੋ ਰਹੀਆਂ ਸੀ। ਸਾਹਿਤ ਤੇ ਕਲਾ ਕੇਂਦਰ ਬਣ ਰਹੇ ਸਨ। ਸਰਦਾਰ ਦਿਆਲ ਸਿੰਘ ਨੇ ਲਾਹੌਰ ਸ਼ਹਿਰ ਦੇ ਨਾਮਵਰ ਅਧਿਆਪਕਾਂ, ਵਕੀਲਾਂ, ਸਿਵਲ ਅਧਿਕਾਰੀਆਂ ਤੇ ਖਾਨਦਾਨੀ ਸਿਆਸੀ ਨੇਤਾਵਾਂ ਦੇ ਨਾਲ ਸੰਵਾਦ ਰਚਾਇਆ, ਜਿਹਦੇ ਕਾਰਨ ਦਿਆਲ ਸਿੰਘ ਦੀਆਂ ਕਲਾਤਮਕ ਤੇ ਸਾਹਿਤਕ ਰੁਚੀਆਂ ਦਾ ਵਿਕਾਸ ਹੋਇਆ। ਉਹਨੇ ਮੁਸ਼ਰਿਕ ਯਾਨੀ ਕਿ ਉਪਨਾਮ ਇਹਦੇ ਅਧੀਨ ਉਰਦੂ ਸ਼ਾਇਰੀ ਦਾ ਆਗਾਜ਼ ਕੀਤਾ ਤੇ ਮੁਸ਼ਾਇਰਿਆਂ ਵਿੱਚ ਸ਼ਿਰਕਤ ਕਰੀ, ਯਾਨੀ ਕਿ ਸ਼ਾਇਰ ਬਣ ਗਿਆ ਇਹ। ਲਾਹੌਰ ਸ਼ਹਿਰ ਮਾ ਬੰਗਾਲੀ ਬਾਬੂਆਂ ਤੇ ਈਸਾਈ ਪ੍ਰਚਾਰਕਾਂ ਨੇ ਸਮਾਜਿਕ, ਧਾਰਮਿਕ ਤੇ ਸੱਭਿਆਚਾਰ ਕ੍ਰਾਂਤੀ ਦੀ ਸ਼ੁਰੂਆਤ ਕਰੀ। ਬੰਗਾਲੀ ਬਾਬੂ ਬ੍ਰਹਮੋ ਸਮਾਜ ਦੀ ਵਿਚਾਰਧਾਰਾ ਦੇ ਉਪਾਸਕ ਸੀਗੇ, ਮਤਲਬ ਕਿ ਇਹ ਦੇਵੀ ਦੇਵਤਿਆਂ, ਮੂਰਤੀ ਪੂਜਾ ਇਹਦਾ ਵਿਰੋਧ ਕਰਦੇ ਸੀ। ਵੇਦ ਉਹਨਾਂ ਲਈ ਕੇਵਲ ਗਿਆਨ ਦਾ ਸਰੋਤ ਸੀਗੇ, ਪਰ ਪਵਿੱਤਰ ਨਹੀਂ ਮੰਨਦੇ ਸੀ ਉਹਨਾਂ ਨੂੰ। ਔਰ ਇਹਨਾਂ ਦੀ ਜੀਵਨ ਸ਼ੈਲੀ ਜਾਤ ਪਾਤ ਅਤੇ ਊਚ ਨੀਚ ਤੋਂ ਭਾਵ ਮੁਕਤ ਸੀਗੀ। ਔਰ ਇਹਨਾਂ ਦੇ ਪ੍ਰੀਤੀ ਭੋਜ ਦੇ ਵਿੱਚ ਹਰ ਜਾਤ ਅਤੇ ਵਰਗ ਦਾ ਬੰਦਾ ਸ਼ਾਮਲ ਹੋ ਸਕਦਾ ਤਾ। ਸਰਦਾਰ ਦਿਆਲ ਸਿੰਘ ਮਜੀਠੀਏ ਬ੍ਰਹਮੋ ਸਮਾਜੀ ਵਿਚਾਰਧਾਰਾ ਦਾ ਸਮਰਥਕ ਬਣ ਗਿਆ, ਸਿੱਖੀ ਨੂੰ ਛੱਡ ਗਿਆ ਜਾਣੀ।
ਔਰ ਉਹ ਸਧਾਰਨ ਬ੍ਰਹਮੋ ਸਮਾਜ ਦਾ ਟਰੱਸਟੀ ਸੀ। ਬੰਗਾਲੀ ਬਾਬੂਆਂ ਦੇ ਸੰਵਾਦ ਤੋਂ ਉਹਨੇ ਸਿੱਖਿਆ ਕਿ ਕੌਮ ਤੇ ਦੇਸ਼ ਦੇ ਵਿਕਾਸ ਵਿੱਚ ਅੰਗਰੇਜ਼ੀ ਭਾਸ਼ਾ ਤੇ ਨਵੀਨ ਪੱਤਰਕਾਰੀ ਖਾਸ ਯੋਗਦਾਨ ਪਾ ਸਕਦੇ। ਇਸੇ ਸੰਵਾਦ ਵਿੱਚੋਂ ਦੋਸਤੋ ਅੰਗਰੇਜ਼ੀ ਅਖਬਾਰ ਦਾ ਟ੍ਰਿਬਿਊਨ ਲਾਹੌਰ ਦਾ ਜਨਮ 1881 ਈਸਵੀ ਨੂੰ ਹੋਇਆ। ਇਸ ਅਖਬਾਰ ਦੇ ਪਹਿਲੇ ਸੰਪਾਦਕ ਤੇ ਸੰਚਾਲਕ ਬੰਗਾਲੀ ਬ੍ਰਹਮੋ ਸਮਾਜੀ ਸੀਗੇ। 19ਵੀਂ ਸਦੀ ਦੇ ਆਖਰੀ ਤੇ 20ਵੀਂ ਸਦੀ ਦੇ ਸ਼ੁਰੂ ਦੇ ਸਾਲਾਂ ਵਿੱਚ ਇਸ ਅਖਬਾਰ ਦਾ ਆਦਰਸ਼ਵਾਦੀ ਸਰੂਪ ਬ੍ਰਹਮੋ ਸਮਾਜੀ ਸੀ। ਸੀਤਲ ਚੰਦਰਾ ਮੁਖਰਜੀ ਇਸ ਅਖਬਾਰ ਦਾ ਪਹਿਲਾ ਸੰਪਾਦਕ ਤੇ ਸੀਤਲਾ ਕਾਂਤਾ ਚੈਟਰਜੀ ਉਪ ਸੰਪਾਦਕ ਸੀ। ਔਰ ਇਸ ਅਖਬਾਰ ਨੇ ਪੈਨ ਇੰਡੀਅਨ ਪੋਲੀਟੀਕਲ ਦਾ ਸਮਰਥਨ ਤੇ ਪ੍ਰਚਾਰ ਕਰਿਆ, ਜਿਹਦੇ ਫਲਸਰੂਪ ਪੰਜਾਬ ਮਾ ਭਾਰਤੀ ਰਾਸ਼ਟਰਵਾਦ ਦੇ ਸੰਕਲਪ ਦਾ ਪ੍ਰਸਾਰ ਹੋਇਆ। ਪੰਜਾਬ ਮਾ ਉਸ ਵਕਤ ਸੰਪਰਦਾਇਕ ਪੱਤਰਕਾਰਤਾ ਦਾ ਦੌਰ ਤਾ। ਇਹ ਪੱਤਰਕਾਰਤਾ ਆਇਡੈਂਟੀਟੀ ਪੋਲੀਟੀਕਲ ਦਾ ਪ੍ਰਚਾਰ ਕਰਦੀ ਸੀ। ਇਸ ਪਰਿਪੇਖ ਦੇ ਵਿੱਚ ਅੰਗਰੇਜ਼ੀ ਅਖਬਾਰ ਟ੍ਰਿਬਿਊਨ ਦਾ ਸਰਬ ਭਾਰਤੀ ਦ੍ਰਿਸ਼ਟੀਕੋਣ ਦਾ ਯੋਗਦਾਨ ਬੜਾ ਵਡਮੁੱਲਾ ਤਾ ਕਹਿੰਦੇ। ਇਸ ਅਖਬਾਰ ਨੇ ਸਰਦਾਰ ਦਿਆਲ ਸਿੰਘ ਮਜੀਠੀਏ ਦਾ ਨਵੀਨ ਅਕਸ ਪੇਸ਼ ਕਰਿਆ ਔਰ ਇਹ ਇੰਡੀਅਨ ਐਸੋਸੀਏਸ਼ਨ ਲਾਹੌਰ ਦਾ ਪ੍ਰਧਾਨ ਸੀਗਾ ਔਰ ਆਪਣੇ ਜੀਵਨ ਕਾਲ ਦੇ ਤੱਕ ਇਹ ਰਿਹਾ। ਹੁਣ ਸਰਦਾਰ ਦਿਆਲ ਸਿੰਘ ਨੇ ਸਿੱਖ ਧਰਮ ਨੂੰ ਵਿਸਾਰਿਆ ਵੀ ਨਹੀਂ ਸੀ, ਜਾਣੀ ਕਿ ਨਾ ਇੱਧਰ ਦਾ ਨਾ ਉੱਧਰ ਦਾ। ਉਹਨੇ ਹਿੰਦੂ ਤੇ ਸਿੱਖ ਧਰਮ ਦੇ ਗ੍ਰੰਥਾਂ ਦਾ ਤੁਲਨਾਤਮਕ ਅਧਿਐਨ ਕਰਿਆ, ਪਰ ਉਹ ਬ੍ਰਹਮੋ ਸਮਾਜ ਦੇ ਤਰਕ ਵਿਗਿਆਨ ਤੋਂ ਬੜਾ ਪ੍ਰਭਾਵਿਤ ਹੋਇਆ, ਜਿਹਦੇ ਫਲਸਰੂਪ ਉਹ ਸਨਾਤਨੀ ਵਿਚਾਰਾਂ ਤੇ ਰਵਾਇਤਾਂ ਤੋਂ ਆਜ਼ਾਦ ਹੋ ਗਿਆ। ਪਰ ਉਹਦੇ ਦਿਲ 'ਚ ਸਿੱਖ ਗੁਰੂਆਂ ਲਈ ਸ਼ਰਧਾ ਵੀ ਸੀਗੀ। ਉਹ ਦਰਬਾਰ ਸਾਹਿਬ ਅੰਮ੍ਰਿਤਸਰ ਕਮੇਟੀ ਦਾ ਮੈਂਬਰ 3 ਦਹਾਕਿਆਂ ਤੱਕ ਰਿਹਾ ਔਰ ਇਹਦਾ ਨਿੱਜੀ ਜੀਵਨ ਸੰਪਰਦਾਇਕ ਮਰਿਆਦਾ 'ਚ ਬੱਝਿਆ ਹੋਇਆ ਨਹੀਂ ਸੀ। ਔਰ ਇਹਦਾ ਪ੍ਰਤਿਸ਼ਠ ਖਾਨਦਾਨ ਹੋਣ ਕਰਕੇ ਉਹਦੇ ਘਰ ਵਿੱਚ ਦਾਵਤਾਂ ਦਾ ਦੌਰ ਚੱਲਦਾ ਰਹਿੰਦਾ ਤਾਂ ਪ੍ਰਤਿਸ਼ਠ ਮੁਸਲਮਾਨ, ਹਿੰਦੂ ਤੇ ਸਿੱਖ ਸ਼ਿਰਕਤ ਕਰਦੇ ਸੀ। ਪਰ ਉਹਦੇ ਸਮਕਾਲੀ ਸੰਪਰਦਾਇਕ ਵਿਦਵਾਨਾਂ ਤੇ ਪੱਤਰਕਾਰਾਂ ਨੇ ਉਹਦੇ ਉਦਾਰ ਖਿਆਲਾਂ ਅਤੇ ਰਾਸ਼ਟਰੀ ਦ੍ਰਿਸ਼ਟੀਕੋਣ ਦੀ ਕਦਰ ਨਹੀਂ ਕਰੀ। ਇਹਦੇ ਉਲਟ ਕੁਝ ਪੱਤਰਕਾਰਾਂ ਨੇ ਉਹਦੇ ਨਿੱਜੀ ਜੀਵਨ ਦੀ ਬੇਲੋੜੀ ਆਲੋਚਨਾ ਵੀ ਕਰੀ। ਓਰੀਐਂਟਲ ਸਟੱਡੀ ਦੇ ਬਾਨੀ ਲਾਈਤਨਰ ਦੇ ਨਾਲ ਵਿਚਾਰਧਾਰਕ ਦੇ ਮਤਭੇਦ ਸੀਗੇ। ਲਾਈਤਨਰ ਇੰਡੀਅਨ ਕਲਾਸੀਕਲ ਭਾਸ਼ਾਵਾਂ ਦਾ ਪ੍ਰਵਕਤਾ ਤਾ, ਜਦਕਿ ਦਿਆਲ ਸਿੰਘ ਅੰਗਰੇਜ਼ੀ ਭਾਸ਼ਾ ਦਾ ਮਦਈ ਸੀ। ਉਹਨੇ ਪੰਜਾਬ ਯੂਨੀਵਰਸਿਟੀ ਲਾਹੌਰ ਦੀ ਸਥਾਪਨਾ 'ਚ ਖਾਸ ਯੋਗਦਾਨ ਪਾਇਆ। ਦਿਆਲ ਸਿੰਘ ਟਰਸਟ ਸੁਸਾਇਟੀ ਨੇ ਅਨੇਕਾਂ ਵਿੱਦਿਅਕ ਸੰਸਥਾਵਾਂ ਦਾ ਨਿਰਮਾਣ ਵੀ ਕੀਤਾ। ਸਰਦਾਰ ਦਿਆਲ ਸਿੰਘ ਨੇ ਅਨੇਕਾਂ ਨੌਜਵਾਨਾਂ ਨੂੰ ਬਗੈਰ ਜਾਤ ਧਰਮ ਤੇ ਵਿਤਕਰਾ ਕੀਤਿਆਂ ਵਜ਼ੀਫੇ ਵੀ ਦਿੱਤੇ। ਦਿਆਲ ਸਿੰਘ ਮਜੀਠੀਏ ਨੇ ਆਪਣੀ ਸਾਰੀ ਜਾਇਦਾਦ ਦਿਆਲ ਸਿੰਘ ਟਰਸਟ ਦੇ ਨਾਂ ਕਰਤੀ। ਉਹਦੀ ਧਰਮ ਪਤਨੀ ਤੇ ਉਹਦੇ ਕਜ਼ਨ ਸਰਦਾਰ ਗਜਿੰਦਰ ਸਿੰਘ ਨੇ ਦਿਆਲ ਸਿੰਘ ਦੀ ਵਸੀਅਤ ਨੂੰ ਪੰਜਾਬ ਹਾਈ ਕੋਰਟ ਲਾਹੌਰ ਮਾ ਅਰਜ਼ੀ ਦਿੱਤੀ। ਕਿਉਂਕਿ ਦਿਆਲ ਸਿੰਘ ਸਿੱਖ ਸੀ, ਇਸ ਲਈ ਉਹਦੀ ਜਾਇਦਾਦ ਦੇ ਵਾਰਸ ਉਹ ਨੇ। ਪਰ ਹਾਈ ਕੋਰਟ ਨੇ ਇਹਨਾਂ ਦੀ ਪਟੀਸ਼ਨ ਇਹ ਕਹਿ ਕੇ ਰੱਦ ਕਰਤੀ ਕਿ ਦਿਆਲ ਸਿੰਘ ਨੇ ਆਪਣੀ will Hindu law of ਇਨਹੈਰੀਟੈਂਸ ਅਧੀਨ ਲਿਖੀ ਸੀ। ਸਿੱਖਾਂ ਨੇ ਇਸ ਫੈਸਲੇ ਵਿਰੁੱਧ ਤਿੱਖਾ ਪ੍ਰਤੀਕਰਮ ਪ੍ਰਗਟ ਕਰਿਆ। ਉਹਨੇ ਨਵੀਨ ਬੈਂਕ ਪ੍ਰਣਾਲੀ ਪੰਜਾਬ ਨੈਸ਼ਨਲ ਬੈਂਕ 1894 ਈਸਵੀ ਅਤੇ ਕਾਰੋਬਾਰ ਦੇ ਵਿਕਾਸ ਦੀ ਰਹਿਨੁਮਾਈ ਵੀ ਕਰੀ ਤੇ ਇਹ ਦੋਸਤੋ 7 ਸਤੰਬਰ 1889 ਈਸਵੀ ਨੂੰ ਪਰਲੋਕ ਸੁਧਾਰ ਗਿਆ। ਇਹ ਸੀਗੇ ਦੋਸਤੋ ਮਜੀਠੀਏ ਸਰਦਾਰ, ਅੰਗਰੇਜ਼ਾਂ ਦੇ ਇਹ ਵੀ ਪਿੱਠੂ ਰਹੇ ਆ, ਤੁਸੀਂ ਹਿਸਾਬ ਲਾ ਲਓ। ਤੇ ਇਹ ਦਿਆਲ ਸਿੰਘ ਦਾ ਜਿਹੜਾ ਇਹ ਬ੍ਰਹਮੋ ਸਮਾਜ ਦਾ ਮਤਲਬ ਕਿ ਪਿੱਠੂ ਰਿਹਾ ਹੈ। ਸਿੱਖੀ ਵਾਲੀ ਕੋਈ ਗੱਲਬਾਤ ਇਹਨਾਂ ਨੇ ਕਰੀ ਨਹੀਂ। ਜੇ ਕਿਤੇ ਇਹ ਸਰਦਾਰ ਬਾਅਦ ਦੇ ਵਿੱਚ ਮਾੜਾ ਮੋਟਾ ਯੋਗਦਾਨ ਪਾਉਂਦੇ ਸਿੱਖੀ ਪ੍ਰਚਾਰ ਵਾਸਤੇ ਤਾਂ ਬਹੁਤ ਕੁਝ ਹੋ ਸਕਦਾ ਸੀ। ਸੋ ਖੈਰ, ਇਹ ਸੀ ਮਜੀਠੀਏ ਸਰਦਾਰਾਂ ਦੀ ਜਾਣਕਾਰੀ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ। ਸਤਿ ਸ਼੍ਰੀ ਅਕਾਲ।